Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਕੀ ਹੋਇਆ? ਲੈ ਆਓ ਜੀ, ਲੈ ਆਓ ਜੀ, ਲੈ ਆਓ।
ਲੈ ਆਓ ਜੀ, ਲੈ ਆਓ ਜੀ, ਲੈ ਆਓ ਜੀ, ਲੈ ਆਓ ਜੀ। ਜਦੋਂ ਕਿਸੇ ਦੇ ਘਰੇ ਫੰਕਸ਼ਨ ਹੁੰਦਾ, ਪ੍ਰੋਗਰਾਮ ਹੁੰਦਾ, ਵਿਆਹ ਹੁੰਦਾ, ਖੁਸ਼ੀ ਦਾ ਮੌਕਾ ਹੁੰਦਾ, ਜਵਾਈ ਭਾਈ ਜਾਂਦਾ, ਲੋਕੀ ਜਵਾਈ ਭਾਈ ਦੀ ਸੇਵਾ ਕਰਦੇ ਆ ਤੇ ਇਹ ਜਵਾਈ ਭਾਈ ਤੋਂ ਕੰਮ ਕਰਵਾਈ ਜਾਂਦੇ ਆ। ਵੇਖ ਲਓ, ਵੈਸੇ ਇੱਕ ਪਾਸੋਂ ਗੱਲ ਚੰਗੀ ਹੈ ਵੀ ਜਵਾਈ ਭਾਈ ਕੰਮ ਕਰੀ ਜਾਂਦਾ, ਪਰ ਫਿਰ ਵੀ ਇਹਨਾਂ ਦਾ ਹੱਕ ਬਣਦਾ ਵੀ ਇਹਦੀ ਸੇਵਾ ਕਰਨ ਇਹ। ਹੁਣ ਤਾਂ ਇਹਦੇ ਕੋਲ ਮੌਕਾ, ਊਂ ਤਾਂ ਰੀਲਾਂ 'ਚ ਹਮੇਸ਼ਾ ਹੀ ਇਹਦੇ ਥੱਲੇ ਲੱਗਾ ਰਹਿੰਦਾ ਇਹ ਰਮਨ ਦੇ। ਹੁਣ ਇਹਦੇ ਕੋਲ ਮੌਕਾ, ਸੇਵਾ ਕਰਵਾਵੇ, ਨਹੀਂ ਤਾਂ ਰੀਲਾਂ 'ਚ ਐ ਚੰਗੀ ਤਰ੍ਹਾਂ ਘੜੀਸਦੀ ਆ ਇਹਨੂੰ ਤੇ ਨਾਲੇ ਇਹਦੇ ਟੱਬਰ ਨੂੰ। ਤੇ ਹੁਣ ਮੌਕਾ ਸੀ, ਹੁਣ ਸੇਵਾ ਕਰਵਾਵੇ ਇਹਦੇ ਤੋਂ।
ਸਮਾਨ ਸਾਰਾ ਆਪੇ ਲਿਆਂਦਾ।
ਤੇ ਸਮਾਨ ਸਾਰਾ ਤੁਸੀਂ ਹੀ ਲਿਆਉਣਾ ਸੀਗਾ। ਜੇ ਪ੍ਰੋਗਰਾਮ ਤੁਹਾਡੇ ਘਰੇ ਸੀ ਨਾ, ਤੇ ਭਾਜੀ ਤੁਸੀਂ ਵੰਡਣੀ ਆ ਪਿੰਡ ਦੇ ਵਿੱਚ, ਤੇ ਸਮਾਨ ਵੀ ਤੁਸੀਂ ਹੀ ਲਿਆਉਣਾ ਸੀ। ਹੁਣ ਆਂਢ ਗੁਆਂਢ ਨੇ ਤਾਂ ਲਿਆਉਣਾ ਨਹੀਂ ਸੀਗਾ ਵੀ ਚਲੋ ਪਿੰਡ 'ਚ ਉਗਰਾਹੀ ਕਰੋ ਵੀ ਹਾਂ ਅਸੀਂ ਭਾਜੀ ਵੰਡਣੀ ਆਪਦੇ ਮੁੰਡੇ ਦੇ ਵਿਆਹ ਦੀ, 200, 100-100, 200-200 ਰੁਪਈਆ, 500-500 ਦੋ ਵੀ ਅਸੀਂ ਭਾਜੀ ਵਾਸਤੇ ਪੈਸੇ ਇਕੱਠੇ ਕਰਦੇ ਹਾਂ। ਜਾਂ ਫਿਰ ਤੁਹਾਡੀ ਆਡੀਅੰਸ ਹੈ ਜਿਹੜੀ, ਉਹ ਤੁਹਾਨੂੰ ਦੇ ਕੇ ਜਾਊਗੀ ਸਮਾਨ। ਸਮਾਨ ਤਾਂ ਤੁਹਾਨੂੰ ਹੀ ਲਿਆਉਣਾ ਪੈਣਾ ਸੀਗਾ। ਕਿ ਹੁਣ ਤੁਸੀਂ ਲੋਕਾਂ ਤੋਂ ਇਹ ਉਮੀਦ ਰੱਖਦੇ ਆ ਵੀ ਜੇ ਉਹ ਤੁਹਾਨੂੰ ਲਾਈਕ ਕਰਦੇ ਆ, ਫੋਲੋ ਕਰਦੇ ਆ, ਸਬਸਕ੍ਰਾਈਬ ਕਰਦੇ ਆ, ਤੁਹਾਨੂੰ ਦੇਖਦੇ ਆ, ਤਾਂ ਤੁਹਾਡੇ ਘਰ ਦਾ ਰਾਸ਼ਨ ਪਾਣੀ ਵੀ ਉਹ ਦੇ ਕੇ ਜਾਣ। ਆਖੇ ਸਮਾਨ ਆਪਾਂ ਹੀ ਲਿਆਂਦਾ ਵਾ, ਤੇ ਤੁਸੀਂ ਲਿਆਉਣਾ ਸੀ, ਤੁਸਾਂ ਨੇ ਹੀ ਲੈ ਕੇ ਆਉਣਾ ਸੀਗਾ ਸਮਾਨ।
ਆਂਟੀ ਨੂੰ ਸਪੈਸ਼ਲ ਬੁਲਾਇਆ ਵੀ ਸਾਡੀ ਹੈਲਪ ਕਰਾ ਦਿਓ, ਵੈਸੇ ਮੰਨਦੇ ਨਹੀਂ ਹੁੰਦੇ, ਮਸਾਂ ਮਨਾਇਆ ਇਹਨਾਂ ਨੂੰ।
ਉਹ ਤਾਂ ਨਹੀਂ ਛੇਤੀ ਹੈਲਪ ਕਰਨ ਆਉਂਦੇ ਤੁਹਾਡੀ, ਕਿਉਂਕਿ ਉਹਨਾਂ ਨੂੰ ਪਤਾ ਵੀ ਤੁਸੀਂ ਤਾਂ ਕੰਮ ਕਰਨਾ ਨਹੀਂ ਹੁੰਦਾ, ਤੁਸੀਂ ਤਾਂ ਸਿਰਫ ਆਪਦਾ ਕੰਟੈਂਟ ਬਣਾਉਣਾ ਹੁੰਦਾ, ਵੀਡੀਓ ਸ਼ੂਟ ਕਰਨੀ ਹੁੰਦੀ ਹੈ। ਜਿੰਨਾ ਟਾਈਮ ਤੁਸੀਂ ਵੀਡੀਓ ਬਣਾਉਂਦੇ ਹੋ, ਓਨਾ ਟਾਈਮ ਕੰਮ ਕਰਦੇ ਆ, ਬਾਅਦ 'ਚ ਪੁੱਛਦੇ ਨਹੀਂ ਕਿਸੇ ਨੂੰ ਵੀ ਹੈਲਪ ਦੀ ਲੋੜ ਹੈ ਕਿ ਨਹੀਂ। ਤਾਂ ਹੀ ਅਗਲੇ ਆਉਂਦੇ ਨੇ ਵੀ ਬਾਅਦ 'ਚ ਸਾਰਾ ਕੰਮ ਉਹਨਾਂ ਸਿਰ ਸੱਟ ਦਿੰਦੇ ਆ ਤੁਸੀਂ। ਆ ਹੁਣ ਵੀ ਜਿੰਨਾ ਚਿਰ ਆਹ ਕੈਮਰਾ ਆਨ ਆ ਨਾ, ਓਨਾ ਚਿਰ ਵੇਖਿਓ ਅੱਗੇ ਲੱਗ ਲੱਗ ਕੰਮ ਕਰਦੀ, ਤੇ ਜੇ ਕੈਮਰਾ ਬੰਦ ਤੇ ਇਹਨੇ ਵੀ ਟਿਕ ਕੇ ਬਹਿ ਜਾਣਾ ਇੱਕ ਥਾਂ ਤੇ ਵੀ ਕਰੋ ਭਾਈ, ਜਦੋਂ ਕੈਮਰਾ ਖੁੱਲੂਗਾ ਉਦੋਂ ਮੈਂ ਵੀ ਸ਼ੁਰੂ ਹੋ ਜਾਊਂਗੀ।
ਹੋਰ ਕੀ, ਐ ਕਰਕੇ ਉਹ ਬਾਂਹ ਹਿੱਲ ਜਾਂਦੀ ਨਾ ਸਾਰੀ, ਤਾਂ ਕਰਕੇ ਐ।
ਸ਼ੁਕਰ ਹੈ ਜੇ ਐ ਐ ਐ ਕਰਕੇ ਤੇਰੀ ਸਿਰਫ ਬਾਂਹ ਹੀ ਹਿੱਲਦੀ ਹੈ, ਤੂੰ ਸਾਰੀ ਨਹੀਂ ਹਿੱਲਦੀ ਗੀ। ਨਹੀਂ ਤਾਂ ਜਿਹੋ ਜਿਹੀ ਤੂੰ ਹੈਗੀ ਆ ਨਾ, ਤੂੰ ਸਾਰੀ ਹਿੱਲਣੀ ਚਾਹੀਦੀ ਸੀ। ਇੰਨੀ ਮੋਟੀ ਤਾਂ ਤੂੰ ਹੈ ਨਹੀਂ ਗੀ ਹੈਗੀ, ਪਤਲੀ ਆ, ਕੋਟ ਕਾਟ ਪਾ ਕੇ ਥੱਲੋਂ ਦੀ ਸਲਵਾਰ ਸੂਟ ਦੇ ਥੱਲੋਂ ਦੀ ਲੀੜੇ ਤੁੰਨੇ ਹੋਣਗੇ ਚਾਰ ਚਾਰ ਪੰਜ ਪੰਜ, ਤਾਂ ਹੀ ਮੋਟੀ ਲੱਗਦੀ ਆ, ਨਹੀਂ ਤਾਂ ਤੂੰ ਹੈ ਨਹੀਂ ਇੰਨੀ ਮੋਟੀ। ਤੇ ਸ਼ੁਕਰ ਮਨਾ ਜੋ ਛਾਣਦੀ ਆ ਨਾ ਆਟਾ ਵੇਸਣ, ਤੇ ਉਹਦੇ ਕੱਲੀ ਬਾਂਹ ਹੀ ਹਿੱਲਦੀ ਹੈ, ਤੂੰ ਸਾਰੀ ਨਹੀਂ ਹਿੱਲਦੀ।
ਅੱਜ ਮੈਂ ਸਿੱਖਣ ਲੱਗੀ ਆ ਗੋਂਦਵੇ ਲੱਡੂ ਬਣਾਉਣੇ।
ਸਿੱਖਣੇ ਹੀ ਆ ਬਸ, ਆਪਾਂ ਸਿੱਖਣੇ ਹੀ ਆ, ਬਣਾਉਣੇ ਤਾਂ ਹੈ ਹੀ ਨਹੀਂ। ਤੇ ਜੇ ਬਣਾਉਣ ਲੱਗ ਵੀ ਗਈ, ਇਹਦੇ ਕੋਲੋਂ ਬਣਨੇ ਵੀ ਨਹੀਂ ਗੇ, ਕਿਉਂਕਿ ਇਹ ਸਿਰਫ ਗੱਲਾਂ ਜੋਗਰੇ ਆ, ਇਹ ਸਿਰਫ ਵਲੌਗ ਬਣਾਉਣ ਜੋਗੇ ਆ। ਤੇ ਜਦੋਂ ਕੈਮਰਾ ਖੁੱਲਦਾ, ਉਦੋਂ ਕੈਮਰੇ ਸਾਹਮਣੇ ਮਾੜਾ ਮੋਟਾ ਕੰਮ ਕਰਨ ਜੋਗੇ ਆ ਇਹ। ਇਹ ਜੇ ਕੁਛ ਸਿੱਖ ਵੀ ਲੈਣਗੇ, ਇਹਨਾਂ ਕੋਲੋਂ ਕੋਈ ਸਿੱਖਿਆ ਵਾ ਕੰਮ ਹੋਣਾ ਵੀ ਨਹੀਂ।
ਅਲਸੀ ਵੀ ਸਿਖਾਤੀ, ਸਾਰਾ ਕੁਝ ਸਿਖਾਤਾ, ਅੱਜ ਗੋਂਦਵੇ ਲੱਡੂ ਸਿੱਖਣ ਲੱਗੀ ਆਂ।
ਸਿਖਾ ਤਾਂ ਦਿੱਤਾ ਤੈਨੂੰ ਸਾਰਾ ਕੁਛ, ਪਰ ਸਿਖਾਏ ਦਾ ਫਾਇਦਾ ਤਾਂ ਤਾਂ ਨਾ ਵੀ ਜੇ ਤੂੰ ਪ੍ਰਭ ਨੂੰ ਬਣਾ ਬਣਾ ਖਵਾਵੇਂ ਵੀ। ਸਿਰਫ ਇੰਨੇ ਨਾਲ ਤਾਂ ਨਹੀਂ ਸਰਨਾ ਗਾ ਵੀ ਤੂੰ ਅਗਲੇ ਨੂੰ ਰੀਲਾਂ ਦੇ ਵਿੱਚ ਘੜੀਸੀ ਜਾਵੇਂਗੀ, ਕਦੇ ਲੱਤ ਤੋਂ ਫੜ ਕੇ ਘੜੀਸ ਲਿਆ ਤੇ ਕਦੇ ਬਾਂਹ ਤੋਂ ਫੜ ਕੇ ਘੜੀਸ ਲਿਆ। ਅਗਲੇ ਦੀ ਸੇਵਾ ਵੀ ਕਰ, ਜੇ ਕੁਛ ਸਿੱਖਿਆ ਤਾਂ ਉਹਨੂੰ ਬਣਾ ਕੇ ਖਵਾ ਵੀ। ਕਦੇ ਉਹਦੀ ਮਾਂ ਫੜ ਲਈ, ਕਦੇ ਉਹਦੀ ਭੈਣ ਫੜ ਲਈ ਤੇ ਕਦੇ ਉਹਨੂੰ ਹੀ ਗਿੱਟਿਆਂ ਤੋਂ ਘੜੀਸ ਲਿਆ।
ਹਾਂ, ਵੈਸੇ ਮੈਨੂੰ ਇਹ ਸੀ ਵੀ ਤਿੰਨੇ ਰੰਗ ਮਿਲਾ ਕੇ ਤੇ ਫੇਰ ਕਰਦੇ। ਪਿਛਲੀ ਵਾਰੀ ਮਿਲ ਗਏ ਸੀ।
ਆਹ ਦੇਖ ਲਓ, ਪਹਿਲਾਂ ਆਂਟੀ ਕਰੀ ਜਾਂਦੇ ਸੀ ਨਾ ਕੰਮ, ਜਦੋਂ ਕੈਮਰਾ ਔਨ ਹੋ ਗਿਆ, ਉਹਨੂੰ ਪਤਾ ਲੱਗ ਗਿਆ ਵੀ ਹੁਣ ਕੈਮਰਾ ਔਨ ਆ, ਦਵਾ ਦਵ ਲਿਆਓ ਮੈਂ ਕਰਾਂ। ਵੀ ਜਿੰਨਾ ਟਾਈਮ ਕੈਮਰਾ ਔਨ, ਓਨਾ ਟਾਈਮ ਕੰਮ ਕਰਨ ਲਈ ਇਹ ਔਨ, ਜਦੋਂ ਕੈਮਰਾ ਆਫ, ਉਦੋਂ ਹੀ ਇਹ ਆਫ ਹੋ ਜਾਂਦੇ ਆ। ਜਿਵੇਂ ਇਹਨਾਂ ਦੇ ਬਟਨ ਲੱਗਾ ਹੁੰਦਾ ਵੀ ਕੈਮਰਾ ਔਨ ਹੋਊਗਾ ਤੇ ਇਹਨਾਂ ਦਾ ਬਟਨ ਔਨ ਹੋਊਗਾ, ਫਿਰ ਇਹ ਕੰਮ ਧੰਦਾ ਕਰਨਗੇ। ਕੈਮਰਾ ਆਫ ਤੇ ਨਾਲ ਦੀ ਨਾਲ ਇਹਨਾਂ ਦਾ ਕੰਮ ਕਰਨ ਵਾਲਾ ਬਟਨ ਆਫ। ਆਹ ਟਿਊਨ ਜਿਹੀ ਪਤਾ ਨਹੀਂ ਇਹਨਾਂ ਨੇ ਕਿੱਥੋਂ ਲੱਭੀ ਆ। ਟਿਊਨ ਸੁਣ ਕੇ ਨਾ ਭੰਗੜਾ ਕਰਨ ਨੂੰ ਜੀ ਕਰਦਾ। ਤੁਸੀਂ ਵੀ ਦੱਸਿਓ, ਤੁਹਾਡਾ ਵਿੱਚ ਦੀ ਭੰਗੜਾ ਕਰਨ ਨੂੰ ਜੀ ਕੀਤਾ ਕਿ ਨਹੀਂ, ਨੱਚਣ ਨੂੰ ਜੀ ਕੀਤਾ ਕਿ ਨਹੀਂ? ਵਲੌਗ ਜਿਵੇਂ ਮਰਜ਼ੀ ਆ, ਕੰਟੈਂਟ ਜਿਵੇਂ ਮਰਜ਼ੀ ਆ ਇਹਨਾਂ ਦਾ, ਪਰ ਆਹ ਟਿਊਨ ਸੁਣ ਕੇ ਨੱਚਣ ਨੂੰ ਜੀ ਜ਼ਰੂਰ ਕੀਤਾ, ਭੰਗੜਾ ਪਾਉਣ ਨੂੰ। ਤੁਸੀਂ ਵੀ ਦੱਸਿਓ ਸਾਰੇ ਜਣੇ, ਤੁਹਾਡਾ ਜੀ ਕੀਤਾ ਕਿ ਨਹੀਂ ਕੀਤਾ? ਸਾਡੇ ਤਾਂ ਵੈਸੇ ਹੀ ਵਿਆਹ ਮੇਰੀ ਨਨਾਣ ਦਾ ਤੇ ਬੜਾ ਮਨ ਹੁੰਦਾ ਵੀ ਹਾਂ ਵਿਆਹ ਜਾਗੋ ਤੇ ਆਏਂ ਨੱਚਾਂਗੇ, ਪੈਲਸ 'ਚ ਆਏਂ ਨੱਚਾਂਗੇ। ਪੈਲਸ 'ਚ ਤਾਂ ਚੱਲ ਕਾਹਦਾ ਨੱਚਣਾ, ਕੁੜੀ ਵਾਲਿਆਂ ਨੇ ਵੀ ਜਾਗੋ ਤੇ ਆਏਂ ਨੱਚਾਂਗੇ ਬੜਾ ਹੁੰਦਾ। ਉੱਤੋਂ ਆਹ ਟਿਊਨ ਸੁਣ ਲਈ, ਬਈ ਸੱਚੀ ਬੜਾ ਜੀ ਕੀਤਾ ਨੱਚਣ ਨੂੰ। ਬਾਕੀ ਗੱਲਾਂ ਦੀਆਂ ਗੱਲਾਂ, ਟਿਊਨ ਪਤਾ ਨਹੀਂ ਕਿੱਥੋਂ ਲੱਭਦੇ ਆ। ਬਾਕੀ ਕੰਟੈਂਟ ਜਿਵੇਂ ਮਰਜ਼ੀ ਹੁੰਦਾ, ਟਿਊਨ ਲਾ ਕੇ ਜਿੱਥੇ ਟਿਊਨ ਲੱਗੀ ਹੁੰਦੀ ਨਾ, ਉੱਥੇ ਥੋੜ੍ਹਾ ਜਿਹਾ ਵਧੀਆ ਬਣਾ ਲੈਂਦੇ ਆ ਕੰਟੈਂਟ। ਤੇ ਜਿੱਥੇ ਬੋਲਦੇ ਆ, ਉੱਥੇ ਬੋਲਦੇ ਥੋੜ੍ਹਾ, ਬਕਵਾਸ ਹੀ ਕਰਦੇ ਆ। ਜਿੱਥੇ ਬੋਲਦੇ ਉੱਥੇ ਤਾਂ ਭੋਰ ਹੀ ਜਾਣਗੇ, ਬਕਵਾਸ ਕੰਟੈਂਟ ਬਣਾਈ ਜਾਣਗੇ। ਜਿੱਥੇ ਜਿੱਥੇ ਟਿਊਨ ਲੱਗੀ ਆ, ਸਮਾਨ ਦਿਖਾਈ ਗਏ ਵੀ ਕਿਵੇਂ ਕਿਵੇਂ ਕੀਤਾ, ਵੀ ਕੀ ਕੀ ਰਲਾਈ ਜਾਂਦੇ ਵਿੱਚ, ਤੇ ਵਧੀਆ ਲੱਗਦਾ ਟਿਊਨ ਸੁਣਨ ਦੇ ਨਾਲ ਨਾਲ ਨਾ ਉਹ ਚੀਜ਼ ਦੇਖਣ ਦੇ ਵਿੱਚ ਵਧੀਆ ਲੱਗਦੀ ਹੈ। ਪਰ ਜਦੋਂ ਇਹ ਬੋਲਦੇ ਆ, ਪਤਾ ਨਹੀਂ ਜਦੋਂ ਇਹ ਬੋਲਦੇ ਆ ਉਦੋਂ ਵੈਸੇ ਹੀ ਕੰਟੈਂਟ ਖਰਾਬ ਹੋ ਜਾਂਦਾ, ਜਾਂ ਫਿਰ ਜਾਣ ਕੇ ਕੰਟੈਂਟ ਖਰਾਬ ਬਣਾਉਂਦੇ ਵੀ ਹਾਂ ਸਾਨੂੰ ਰੋਸਟ ਕਰਨਗੇ ਤੇ ਜਿਹੜੇ ਚਾਰ ਲੋਕ ਨਹੀਂ ਵੇਂਹਦੇ ਸਾਨੂੰ, ਉਹ ਵੀ ਰੋਸਟ ਦੇ ਬਹਾਨੇ ਦੇਖਣਗੇ।
ਉਹ ਸਾਰੇ ਮਸਾਲਾ ਮਸੂਲਾ ਤਿਆਰ ਕਰ ਲਿਆ ਆਪਾਂ।
ਆ ਹੱਥ ਨੂੰ ਫੇਰ।
ਹੈਂ, ਆਪਾਂ ਤਾਂ ਨਹੀਂ ਤਿਆਰ ਕੀਤਾ, ਨਾ ਤਾਂ ਅਸੀਂ ਆਏ ਤੇ ਨਾ ਤੂੰ ਤਿਆਰ ਕੀਤਾ। ਜੇ ਮੈਂ ਪਹਿਲਾਂ ਤੈਨੂੰ ਚਾਰ ਵਾਰ ਕਹਿ ਹਟੀ ਹਾਂ ਮੈਂ ਪਹਿਲਾਂ ਵੀ, ਵੀ ਜਦੋਂ ਕੈਮਰਾ ਔਨ ਹੁੰਦਾ ਉਦੋਂ ਇਹ ਔਨ ਹੋ ਜਾਂਦੀ ਹੈ। ਇਸ ਕਰਕੇ ਆਪਾਂ ਤਾਂ ਤੂੰ ਕਹਿ ਹੀ ਨਾ, ਨਾ ਤਾਂ ਅਸੀਂ ਤਿਆਰ ਕੀਤਾ, ਨਾ ਤੂੰ ਤਿਆਰ ਕੀਤਾ। ਆਂਟੀ ਜੀ ਨੇ ਤੇ ਦੋ ਤਿੰਨ ਜਣਿਆਂ ਨੇ ਹੋਰ ਰਲ ਕੇ ਤਿਆਰ ਕੀਤਾ। ਆਪਦੇ ਆਪ ਨੂੰ ਕ੍ਰੈਡਿਟ ਨਾ ਦੇਈ ਜਾ ਤੂੰ, ਤੂੰ ਕੁਛ ਨਹੀਂ ਕੀਤਾ ਗਾ। ਇੱਕ ਕੰਟੈਂਟ ਬਣਾਉਣ ਦੇ ਲਈ ਤੁਸੀਂ ਕੈਮਰੇ ਅੱਗੇ ਹੋ ਕੇ ਐਂ ਲੱਗੇ ਹੁੰਦੇ ਜਿਵੇਂ ਸਾਰਾ ਕੁਝ ਤੁਸੀਂ ਕੀਤਾ, ਤੁਸੀਂ ਨਾ ਹੋਵੇ ਤਾਂ ਇੱਥੇ ਕੁਝ ਹੋਣਾ ਹੀ ਨਹੀਂ।
ਪਹਿਲਾਂ ਕਰਾਂਗੇ ਆਪਾਂ ਪੇੜੇ, ਫਿਰ ਵੇਲਾਂਗੇ ਤੇ ਫਿਰ ਉਹ ਬਣਾਵਾਂਗੇ। ਠੀਕ ਆ, ਐਡੇ ਐਡੇ ਪੇੜੇ।
ਤੁਸੀਂ ਧਿਆਨ ਦਿੱਤਾ, ਇਹ ਰੋਜ਼ ਘਰੇ ਰੋਟੀ ਪਾਣੀ ਬਣਾਉਂਦੀ ਹੋਊਗੀ? ਤੁਹਾਨੂੰ ਲੱਗਦਾ ਇਹ ਬਣਾਉਂਦੀ ਹੋਊਗੀ? ਮੈਨੂੰ ਨਹੀਂ ਲੱਗਦਾ, ਜ਼ਿਆਦਾਤਰ ਇਹ ਬਾਹਰ ਦਾ ਆਰਡਰ ਕਰਦੇ ਹੋਣਗੇ। ਵੀ ਤੁਸੀਂ ਦੇਖੋ, ਇੱਕ ਪੇੜਾ ਬਣਾਉਣ ਤੇ ਉਹਦਾ ਕਿੰਨਾ ਜ਼ੋਰ ਲੱਗੀ ਜਾਂਦਾ। ਵੀ ਪੂਰਾ ਜੋ ਗੋਲ ਕਰਦੀ ਸੀ ਨਾ ਪੇੜਾ, ਪੂਰਾ ਜ਼ੋਰ ਲੱਗੀ ਜਾਂਦਾ ਸੀ। ਫਿਰ ਜ਼ੋਰ ਲਾ ਕੇ ਫਿਰ ਦੜਾਮ ਦੇਣੇ ਪੇੜੇ ਤੇ ਹੱਥਾਂ ਹੀ ਮਾਰਿਆ ਵੀ ਪੇੜਾ ਬਹਿ ਜਾਊ। ਜੇ ਬੰਦਾ ਰੋਜ਼ ਪੇੜਾ ਬਣਾਉਂਦਾ ਹੋਵੇ ਨਾ, ਤੇ ਉਹ ਐਂ ਦਬ ਦਬ ਬਣਾ ਲੈਂਦਾ, ਉਹਨੂੰ ਜ਼ੋਰ ਜ਼ਾਰ ਲਾਉਣ ਦੀ ਲੋੜ ਨਹੀਂ ਪੈਂਦੀ ਗੀ। ਤੇ ਇਹ ਵੇਖ ਲਓ ਕਿਵੇਂ ਜ਼ੋਰ ਲਾਈ ਜਾਂਦੀ ਹੈ ਇੱਕ ਪੇੜਾ ਬਣਾਉਣ ਵਾਸਤੇ। ਤੇ ਜਦੋਂ ਨੂੰ ਬੁੜੀਆਂ ਨੇ 10 ਪੇੜੇ ਬਣਾਉਣੇ ਆ, ਦੂਜੀ ਆਂਟੀ ਜਿਹੜੀਆਂ ਨਾਲ ਉਹਨਾਂ ਨੇ 10 ਪੇੜੇ ਬਣਾਉਣੇ ਆ, ਉਦੋਂ ਨੂੰ ਇਹਦਾ ਇੱਕ ਮਸਾਂ ਬਣਿਆ ਕਰੂਗਾ ਮੈਨੂੰ ਲੱਗਦਾ।
ਅਸਲ 'ਚ ਮੈਂ ਮੰਮੀ ਜ਼ਿਆਦਾ ਘੁੱਟੇ ਨਹੀਂ ਸੀ।
ਨਹੀਂ ਨਹੀਂ।
ਹੁਣ ਘੁੱਟਣਾ ਇਹਨਾਂ ਨੂੰ ਚੰਗੀ ਤਰ੍ਹਾਂ। ਯਾਰ ਮੇਰੇ ਕੋਲ ਤੇ ਫੁੱਲ ਹੀ ਨਹੀਂ ਬਣਦੇ।
ਨਹੀਂ ਨਹੀਂ, ਠੀਕ ਹੈ, ਫੁੱਲ ਬਣਦੇ ਆ।
ਆਏ ਹਾਏ, ਰਮਨ ਗਿੱਲ ਕੋਲੋਂ ਫੁੱਲ ਨਹੀਂ ਬਣਦਾ ਪਿਆ, ਪਰ ਰਮਨ ਗਿੱਲ ਕੋਲੋਂ ਰੀਲਸ ਦੇਖੋ ਕਿੰਨੀਆਂ ਵਧੀਆ ਬਣ ਜਾਂਦੀਆਂ ਹਨਾ। ਡਾਂਸ ਵੇਖੋ ਕਿੰਨਾ ਸੋਹਣਾ ਕਰ ਲੈਂਦੀ ਹੈ, ਆਪਦੇ ਸਹੁਰਿਆਂ ਦੀ ਲਾਹ ਪਾਹ ਦੇਖੋ ਕਿੰਨੀ ਸੋਹਣੀ ਕਰ ਲੈਂਦੀ ਹੈ ਹਨਾ। ਵਲੌਗ ਕਿੰਨਾ ਸੋਹਣਾ ਬਣਾ ਲੈਂਦੀ ਹੈ। ਤੇ ਹਾਏ, ਰਮਨ ਗਿੱਲ ਇੰਨਾ ਕੁਛ ਕਰ ਲੈਂਦੀ, ਉਹਦੇ ਤੇ ਇੱਕ ਫੁੱਲ ਨਹੀਂ ਬਣਦਾ ਪਿਆ। ਫਿੱਟੇ ਮੂੰਹ ਤੇਰੇ ਇਹੋ ਜਿਹੀ ਦੇ।
ਹੈ ਇੱਥੇ ਵੇਖ ਵੇਖਿਆ, ਫੁੱਲ ਬਣ ਗਏ।
ਹਾਂ, ਬਣ ਗਏ, ਪਰ ਆਂਟੀ ਵਰਗੇ ਨਹੀਂ ਬਣੇ।
ਚੱਲ ਕੋਈ ਨਹੀਂ।
ਬਣ ਗਏ ਪਰ ਆਂਟੀ ਵਰਗੇ ਨਹੀਂ ਬਣੇ। ਤੇ ਮੈਡਮ ਜੀ, ਆਂਟੀ ਵਰਗੇ ਬਣਾਉਣੇ ਵੀ ਨਹੀਂਗੇ ਤੇ ਨਾ ਹੀ ਤੇਰੇ ਕੋਲੋਂ ਆਂਟੀ ਵਰਗੇ ਬਣਨੇ ਆ। ਉਹ ਆਂਟੀ ਦੀ ਸ਼ਕਲ ਨਹੀਂ ਬਣਾਉਣੀ। ਇਹ I think ਗੁਜੀਆ ਕਹਿੰਦੇ ਆ ਨਾ ਇਹਨੂੰ, ਗੁਜੀਆ ਬਣਾਉਣਾ ਇਹ, ਆਂਟੀ ਨਹੀਂ ਬਣਾਉਣੀ। ਆਖੇ ਆਂਟੀ ਵਰਗੇ ਨਹੀਂ ਬਣੇ। ਜਿਹੋ ਜਿਹੇ ਆਂਟੀ ਗੁਜੀਆ ਬਣਾਉਂਦੀ ਪਈ ਨਾ, ਉਹੋ ਜਿਹੇ ਗੁਜੀਆ ਬਣਾ ਤੂੰ ਵੀ। ਆਂਟੀ ਵਰਗੇ ਨਹੀਂ ਬਣੇ ਤੇ ਆਂਟੀ ਬਣਾਉਣੀ ਵੀ ਨਹੀਂ ਇੱਥੇ ਤੁਸੀਂ।
ਇਹਨੇ ਲੈਣੀ ਸਾਡੇ ਸਾਹਮਣੇ। ਠੀਕ ਆ।
ਆਹੋ, ਸਾਹਮਣੇ ਸਾਡੇ
ਸਾਡੇ ਹੁੰਦਿਆਂ ਆਂਟੀ, ਸਾਡੇ ਹੁੰਦਿਆਂ ਟੈਨਸ਼ਨ ਨਹੀਂ ਲੈਣੀ।
ਸਾਹਮਣੇ ਨਹੀਂ।
ਆਏ ਹਾਏ ਰਮਨ, ਇੱਥੇ ਤੂੰ ਗਲਤ ਬੋਲ ਗਈ ਆ ਭੈਣੇ। ਇੱਥੇ ਤੂੰ ਆਹ ਗੱਲ ਬਹੁਤ ਗਲਤ ਬੋਲ ਗਈ ਆ। ਤੈਨੂੰ ਇਹ ਗੱਲ ਨਹੀਂ ਬੋਲਣੀ ਚਾਹੀਦੀ ਸੀਗੀ। ਤੈਨੂੰ ਇਹ ਨਹੀਂ ਕਹਿਣਾ ਚਾਹੀਦਾ ਸੀਗਾ ਵੀ ਸਾਡੇ ਹੁੰਦਿਆਂ। ਤੈਨੂੰ ਇਹ ਕਹਿਣਾ ਚਾਹੀਦਾ ਸੀਗਾ ਵੀ ਸਾਡੇ ਹੁੰਦਿਆਂ, ਮਤਲਬ ਕਿ ਤੇਰੇ ਹੁੰਦਿਆਂ ਇੱਥੇ ਟੈਨਸ਼ਨਾਂ ਹੀ ਟੈਨਸ਼ਨਾਂ। ਵੀ ਪਤਾ ਕੋਈ ਨਹੀਂ ਇਹਦੇ ਕੈਮਰਾ ਕਦੋਂ ਖੋਲ ਕੇ ਕੰਮ ਕਰਨ ਲੱਗ ਜਾਣਾ, ਇੱਕੋ ਦਮ ਵਿੱਚ ਆ ਕੇ ਵੜ ਜੂ, ਪਤਾ ਕੋਈ ਨਹੀਂ ਇਹਨੇ ਕਦੋਂ ਕੈਮਰਾ ਬੰਦ ਕਰ ਦੇਣਾ ਤੇ ਭਮੀਰੀ ਵਾਂਗੂ ਇੱਕੋ ਦਮ ਉੱਠ ਕੇ ਉਹ ਉੱਥੇ ਜਾ ਵੜਨਾ ਵਾ। ਇਸ ਕਰਕੇ ਕਹਿੰਦੀ ਤੈਨੂੰ ਇਹ ਗੱਲ ਕਹਿਣੀ ਚਾਹੀਦੀ ਸੀ, ਸਾਡੇ ਕਰਕੇ ਟੈਨਸ਼ਨਾਂ ਹੀ ਟੈਨਸ਼ਨ।
ਤੂੰ ਗੱਲ ਗਲਤ ਕਾਹਤੋਂ ਕਹਿ ਜਾਂਦੀ ਹੈ?
ਇਹਦੇ ਨਾਲ ਥੱਲੇ ਵੀ ਨਹੀਂ ਲੱਗੂਗਾ ਹਨਾ?
ਹੈਂ?
ਇਹਦੇ ਨਾਲ ਮੈਂ ਕਿਹਾ ਤੇਲ ਜਿਹਾ ਪੋਣਾ।
ਦੇਖੋ, ਗੁਜੀਆ ਬਣਾ ਰਹੇ ਆ, ਤੇਲ 'ਚ ਤਲ ਰਹੇ ਆ, ਤੇ ਜਿਹੜਾ ਤੇਲ ਵਾਧੂ ਹੁੰਦਾ ਉਹ ਤੇਲ ਸੋਖਿਆ ਜਾਵੇ, ਉਹਦੇ ਵਾਸਤੇ ਆਪਾਂ ਥੱਲੇ ਨਿਊਜ਼ਪੇਪਰ ਜਾਂ ਅਖਬਾਰ ਉਹ ਜਾਂ ਟਿਸ਼ੂ ਪੇਪਰ ਉਹ ਵਿਛਾਉਂਦੇ ਤਾਂ ਕਿ ਤੇਲ ਵਾਧੂ ਆ ਜਿਹੜਾ ਉਹ ਸੋਖਿਆ ਜਾਵੇ, ਜ਼ਿਆਦਾ ਉੱਤੇ ਤੇਲ ਨਾ ਰਵੇ ਚੀਜ਼ ਦੇ। ਤੇ ਇਹ ਘੋਗੜ ਦੇਖ ਲਓ, ਸਿਲਵਰ ਪੇਪਰ ਰੱਖੀ ਜਾਂਦੇ ਆ।
ਪੋਣਾ ਵਿਛਾਉਣਾ ਹੀ ਲੋੜ ਹੀ ਨਹੀਂ।
ਨਹੀਂ, ਪੋਣਾ ਤੇ ਵਿਛਾਵਾਂਗੇ ਹੀ।
ਹੈ ਘੋਗੜ ਜੇ ਆਖੇ ਪੋਣਾ ਵਿਛਾਉਣਾ। ਸਿਲਵਰ ਪੇਪਰ, ਐਲੂਮੀਨੀਅਮ ਫੋਇਲ ਹੈ ਜਿਹੜਾ, ਉਹਦੇ ਉੱਪਰ ਦੀ ਪੋਣਾ ਵਿਛਾਉਣਾ ਵਾ। ਫਿੱਟੇ ਹਾਲ ਤੁਹਾਡੇ। ਚਲ ਤੁਸੀਂ ਐਲੂਮੀਨੀਅਮ ਫੋਇਲ ਵਿੱਚ ਰੱਖਤਾ, ਵਿਛਾਤਾ ਵੀ ਤੁਹਾਡਾ ਜਿਹੜਾ ਨਿੱਕਾ ਜਿਹਾ ਟੱਬ ਆ, ਬੱਠਲ ਜਿਹਾ, ਉਹ ਗੰਦਾ ਨਾ ਹੋਵੇ ਨਾ, ਇਹਨੂੰ ਤੇਲ ਨਾ ਲੱਗੇ। ਪਰ ਸਿਲਵਰ ਪੇਪਰ ਦੇ ਉੱਤੇ ਤਾਂ ਤੁਸੀਂ ਨਿਊਜ਼ ਪੇਪਰ ਜਾਂ ਕੋਈ ਵੀ ਟਿਸ਼ੂ ਪੇਪਰ ਇਹੋ ਜਿਹਾ ਰੱਖ ਸਕਦੇ ਜਿਹਦੇ ਨਾਲ ਆਇਲ ਜਿਹੜਾ ਵਾਧੂ ਘਾਟੂ ਤੇਲ ਉਹ ਸੋਖਿਆ ਜਾਵੇ। ਉਹਦੇ ਉੱਪਰ ਪੋਣਾ ਰੱਖਣਾ ਵਾ ਇਹਨਾਂ ਨੇ। ਹੈ ਕੋਈ ਇਹਨਾਂ ਦੇ ਬੰਦਿਆਂ ਵਾਲੀ ਗੱਲ? ਪੌਣੇ 'ਚ ਬਾਅਦ 'ਚ ਤੇਲ ਆ ਜਿਹੜਾ ਉਹ ਨਿਕਲਣਾ ਵੀ ਨਹੀਂ ਗਾ ਛੇਤੀ। ਆਖੇ ਪੌਣਾ ਰੱਖਣਾ ਵਾ। ਬੰਦਿਆਂ ਵਾਲੀਆਂ ਗੱਲਾਂ ਕਰੋ ਤੁਸੀਂ, ਕਿਹੜੇ ਕੰਮ ਕਰਦੇ ਪਏ ਜੇ? ਹੈ ਜੇ ਮੇਰੇ ਮੂੰਹ 'ਚ ਅੱਜ ਕਿੱਥੋਂ ਨਿਕਲਿਆ? ਕਿਹੜੇ ਕੰਮ ਕਰਦੇ ਪਏ ਪਏ ਜੇ, ਪਏ ਜੇ ਹੀ ਨਿਕਲੂਗਾ। ਚੱਲ ਜੋ ਵੀ ਜੇ ਜੂ।
ਚਾਹ ਤੇ ਅੰਨਾ ਮੈਂ ਕੀਤੀ ਨਹੀਂ, ਚਾਹ ਤਾਂ
ਚਾਹ ਆਪਾਂ ਬਣਾਵਾਂਗੇ, ਇਕੱਠੇ ਪੀਨੇ ਆ।
ਦੇਖ ਲਓ, ਚਾਹ ਆਪਾਂ ਬਣਾਵਾਂਗੇ, ਆਪਾਂ ਇਕੱਠੇ ਪੀਂਦੇ ਆ। ਇਕੱਠੇ ਕਾਹਤੋਂ ਪੀਣੀ ਆ? ਤਾਂ ਕਿ ਉਹਨੂੰ ਵਾਰੀ ਵਾਰੀ ਉੱਠ ਕੇ ਬਣਾਉਣੀ ਨਾ ਪਵੇ ਵੀ ਹੁਣ ਤੁਹਾਡੇ ਵਾਸਤੇ ਬਣਾਉਗੀ, ਬਾਅਦ 'ਚ ਸਾਰਿਆਂ ਨੇ ਇਕੱਠੇ ਨੇ ਪੀਣੀ ਹੈ, ਫਿਰ ਕੰਮ ਨਿਬੇੜ ਕੇ ਫਿਰ ਬਣਾਉਣੀ ਨਾ ਪਵੇ। ਕੰਮ ਕਰਨ ਤਾਂ ਬੜੀ ਚਾਲੂ ਅਗਲੀ, ਤੁਹਾਨੂੰ ਕੀ ਦਿੰਦਾ ਆ ਕੇ ਇਕੱਠੇ ਪੀਵਾਂਗੇ, ਪਿਆਰ ਆ। ਕੰਮ ਕਰਨ ਤੋਂ ਚਾਲੀ ਆ ਅਗਲੀ ਚਾਲੂ ਆ, ਅਗਲੀ ਚਾਲੀ ਅਗਲੂ ਹੋ ਗਿਆ, ਅਗਲੀ ਚਾਲੂ ਆ ਕੰਮ ਕਰਨ ਤੋਂ। ਐਵੇਂ ਨਾ ਲੈ ਜਾਓ ਵੀ ਪਿਆਰ ਮੁਹੱਬਤ ਕਰਕੇ ਕਹਿੰਦੀ ਹੈ ਵੀ ਹਾਂ ਆਪਾਂ ਇਕੱਠੇ ਪੀਵਾਂਗੇ, ਜਾ ਕੇ ਬਣਾਉਣੀ ਨਾ ਪੈ ਜੇ ਤਾਂ ਕਰਕੇ ਕਹਿੰਦੀ ਏ।
ਜ਼ਰੂਰੀ ਤੇ ਨਹੀਂ ਤੈਨੂੰ ਮੈਂ ਆਪਣੇ ਹੱਥਾਂ ਨਾਲ ਬਣਾ ਕੇ ਪਿਆਲਦੀ ਫੇਰ ਹੀ ਤੈਨੂੰ ਸਵਾਦ ਲੱਗਣੀ।
ਆਂਟੀ, ਤੁਹਾਡੇ 'ਚ ਕੋਈ ਆਪਣੇ 'ਚ ਕੋਈ ਤੇਲ ਮੇਰਾ ਆਇਆ ਆ ਵੇਲਾ।
ਲਓ ਜੀ, ਅਖੇ ਆਂਟੀ ਆਪਣੇ ਚ ਕੋਈ ਤੇਰ ਮੇਰ ਹੈਗਾ ਵਾ? ਪਹਿਲੇ ਤੇਰ ਮੇਰ ਹੈਗਾ ਵਾ ਤਾਂ ਹੀ ਤਾਂ ਉਹਨਾਂ ਨੂੰ ਚਾਹ ਨਹੀਂ ਬਣਾ ਕੇ ਦਿੰਦੀ ਵੀ ਹਾਂ ਮੈਂ ਤੁਹਾਡੇ ਵਾਸਤੇ ਚਾਹ ਬਣਾਵਾਂ, ਮੈਂ ਵੱਡੀ ਵਲੌਗਰ ਨਹੀਂ, ਮੈਂ ਵੱਡੀ ਰੀਲ ਰਾਣੀ, ਮੈਂ ਵੱਡੀ ਬਕਵਾਸਾਂ ਦੀ ਰਾਣੀ, ਮੈਂ ਤੁਹਾਡੇ ਵਾਸਤੇ ਚਾਹ ਬਣਾਵਾਂ, ਤੁਸੀਂ ਮੈਨੂੰ ਚਾਹ ਬਣਾ ਕੇ ਲਿਆ ਕੇ ਦਿਓ, ਠੀਕ ਆ? ਐਟੀਟਿਊਡ, ਮੈਂ ਤੁਹਾਨੂੰ ਚਾਹ ਬਣਾ ਕੇ ਨਹੀਂ ਲਿਆ ਕੇ ਦਿੰਦੀ। ਤੇ ਤੇਰ ਮੇਰੀ ਆ ਜਦ ਅਗਲਿਆਂ ਨੇ ਪਹਿਲੇ ਬੋਲ ਉੱਠੀ ਹੋਵੇਂ ਤੂੰ ਪਹਿਲੇ ਬੋਲ ਅਗਲਿਆਂ ਦੇ ਵੀ ਹਾਂ ਮੈਂ ਲਿਆਓ, ਮੈਂ ਤੁਹਾਨੂੰ ਚਾਹ ਬਣਾ ਕੇ ਦਿੰਦੀ ਹਾਂ। ਤੂੰ ਪਹਿਲਾਂ ਕੀ ਗੱਲ ਕਹੀ? ਆਪਾਂ ਇਕੱਠੇ ਪੀਵਾਂਗੇ, ਬਾਅਦ 'ਚ ਬਣਾਵਾਂਗੇ, ਤਾਂ ਕਿ ਬਣਾ ਕੇ ਨਾ ਲਿਆਉਣੀ ਪਵੇ। ਤੇ ਜੇ ਹੁਣ ਅਗਲਿਆਂ ਤੈਨੂੰ ਟੌਂਟ ਮਾਰਤਾ, ਹੁਣ ਲੈ ਤੇਰਾ ਮੇਰਾ ਕੁਛ ਵੰਡਿਆ ਵਾ, ਲੈ ਤੇਰਾ ਮੇਰਾ ਵੰਡਿਆ ਤਾਂ ਕੁਛ ਨਹੀਂ ਗਾ, ਪਰ ਚਲਾਕ ਬਹੁਤ ਆ ਰਮਨ ਤੂੰ। ਇੱਕ ਗੱਲ ਆ, ਚਾਹ ਬਣਾਉਣ ਦੀ ਮਾਰੀ ਮਿੱਠੇ ਪੋਚੇ ਮਾਰਦੀ ਉਹਨਾਂ ਨੂੰ, ਮਿੱਠੇ ਪੋਚੇ।
ਇਹਦੇ ਕੰਡੇ ਕੰਡੇ ਜੁੜਦੇ ਜੇ ਨਾ, ਫੇਰ ਨਹੀਂ ਖੁੱਲਦਾ ਲੱਡੂ।
ਹਾਂਜੀ।
ਕਿੰਨਾ ਵਧੀਆ ਲੱਗਣ ਡਿਆ।
ਆ ਦੇਖੋ, ਮੈਂ ਪਹਿਲਾਂ ਹੀ ਕਹਿ ਕੇ ਹਟੀ ਸੀ ਨਾ, ਜਦੋਂ ਪੇੜਾ ਕਰੀ ਜਾਂਦੀ ਸੀ ਵੀ ਆਖਿਆ ਆਪਾਂ ਹੁਣ ਪਹਿਲਾਂ ਪੇੜੇ ਕਰਨੇ ਆ, ਵੀ ਇਹਨੂੰ ਪੇੜਾ ਕਰਨਾ ਨਹੀਂ ਆਉਂਦਾਗਾ, ਤਾਂ ਹੀ ਪੇੜੇ ਆਂਟੀ ਜੀ ਬੈਠੇ ਕਰੀ ਜਾਂਦੇ ਆ ਤੇ ਇਹ ਤਲੀ ਜਾਂਦੀ ਆ ਉਹਨਾਂ ਨੂੰ। ਇਹਨੂੰ ਪੇੜਾ ਕਰਨਾ ਆਉਂਦਾ ਹੀ ਨਹੀਂ। ਪੇੜੇ ਤੇ ਇਹਦਾ ਸਾਰਾ ਅੱਡੀ ਚੋਟੀ ਦਾ ਤਾਂ ਕਹਿ ਨਹੀਂ ਸਕਦਾ, ਟੱਟੀ ਵਾਲਾ ਜ਼ੋਰ ਸਾਰਾ ਲੱਗ ਜਾਂਦਾ ਇਹਦਾ।
ਆਂਟੀ, ਥੋੜਾ ਉਹ ਫੁੱਲਣ ਡਏ ਜੇ, ਹਵਾ ਭਰ ਜਾਂਦੀ ਵਿੱਚ, ਉਹ ਹਿਸਾਬ ਨਾਲ ਕਰੋ।
ਲਓ ਜੀ, ਜਿਹਨੂੰ ਪੇੜਾ ਨਹੀਂ ਕਰਨਾ ਆਉਂਦਾ ਉਹ ਦੱਸਦੀ ਆਂਟੀ ਨੂੰ, ਆਂਟੀ ਜੀ ਇਹਦੇ 'ਚ ਤੁਸੀਂ ਫੂਕ ਮਾਰਦੇ ਆ ਤੇ ਹਵਾ ਭਰ ਜਾਂਦੀ ਹੈ। ਆ ਫੂਕ ਫਾਕ ਮਾਰਨ ਵਾਲਾ ਕੰਮ ਨਾ ਕਰੋ। ਇਹ ਜੇ ਮੈਂ ਤਲਦੀ ਆ ਨਾ, ਵਿੱਚ ਫੁੱਲ ਜਾਂਦੇ ਹੈਗੇ। ਆ ਪੇੜਾ ਕਰਨਾ ਨਹੀਂ ਆਉਂਦਾ, ਅੱਗੋਂ ਆਂਟੀ ਨੂੰ ਸਲਾਹਾਂ ਦਿੰਦੀ ਹੈ, ਮੱਤਾਂ ਦਿੰਦੀ ਹੈ ਵੀ ਆਂਟੀ ਕਿਵੇਂ ਕੰਮ ਕਰਨਾ ਤੁਸੀਂ।
ਨਹੀਂ ਪੱਕਾ?
ਨਹੀਂ, ਤੂੰ ਕੱਢ।
ਠੀਕ ਆ ਆਂਟੀ, thank you.
ਤੁਸੀਂ ਹੁਣ ਇੱਥੇ ਇੱਕ ਗੱਲ ਨੋਟ ਕੀਤੀ ਹੈ, ਚੰਗੀ ਭਲੀ ਹੱਟੀ ਕੱਟੀ ਹੈ, ਨਾ ਤਾਂ ਇਹਦੇ ਗੋਡੇ ਦੁਖਦੇ, ਨਾ ਇਹਦੇ ਗਿੱਟੇ ਦੁਖਦੇ, ਨਾ ਇਹਦੀਆਂ ਬਾਹਾਂ ਟੁੱਟੀਆਂ, ਠੀਕ ਹੈ। ਵੀ ਬੈਠੀ ਹੈ ਕੱਲੀ ਕੁਰਸੀ ਤੇ, ਕੁਰਸੀ ਤੇ ਬੈਠੀ ਹੈ, ਨਾਲ ਇਹ ਕੁਰਸੀ ਤੇ ਬੈਠੀ ਤਲੀ ਜਾਂਦੀ ਹੈ ਨਾ ਗੁਜੀਏ। ਵੀ ਉੱਠ ਕੇ ਇਹ ਇੰਨੀ ਛੇਤੀ ਤਾਂ ਮੱਚਣ ਨਹੀਂ ਲੱਗੇ ਗੁਜੀਏ, ਹੌਲੀ ਹੌਲੀ ਰੜਨਗੇ ਉਹ। ਵੀ ਉੱਠ ਕੇ ਪਰਾਤ ਭਰ ਲੈ, ਭਰ ਕੇ ਤੇ ਫਿਰ ਕੁਰਸੀ ਤੇ ਬਹਿ ਜਾਵੇ। ਪਰ ਨਹੀਂ, ਮੈਡਮ ਉੱਠੀ ਨਹੀਂ ਗੀ, ਮੈਡਮ ਕੁਰਸੀ ਤੇ ਬੈਠੀ ਰਹੀ। ਜਿਹੜੀ ਆਂਟੀ ਨੂੰ ਉੱਠ ਕੇ ਬੈਠਣਾ ਤੇ ਬੈਠ ਕੇ ਉੱਠਣਾ ਔਖਾ ਵਾ, ਉਹਨੂੰ ਕਿਹਾ ਆਂਟੀ ਨੂੰ ਵੀ ਜਾ ਤੂੰ ਭਰ ਕੇ ਲਿਆ, ਵੇਖ ਲਓ। ਤੇ ਤੁਸੀਂ ਇੱਕ ਗੱਲ ਆਵਾਜ਼ ਨੋਟਿਸ ਕੀਤੀ ਹੋਊ, ਜੋ ਆਂਟੀ ਬਹਿਣ ਲੱਗੇ ਉਹਨੇ ਕਿਹਾ ਹਾਏ ਰੱਬਾ, ਵੀ ਆਂਟੀ ਨੂੰ ਉੱਠ ਕੇ ਬੈਠਣਾ ਤੇ ਬੈਠ ਕੇ ਉੱਠਣਾ ਔਖਾ ਵਾ, ਤੇ ਇਹ ਮਾਂ ਦੀ ਧੀ ਨਹੀਂ ਉੱਠੀ। ਵੀ ਨਾ ਮੇਰੀ ਟੌਰ 'ਚ ਫਰਕ ਪੈਂਦਾ ਜੇ ਮੈਂ ਪਰਾਤ ਭਰ ਕੇ ਲਿਆਉਣੀ, ਤੁਸੀਂ ਭਰ ਕੇ ਲਿਆਓ। ਜਾਓ ਉੱਠੋ, ਸ਼ਾਬਾਸ਼, ਉੱਠੋ ਗਧੀ ਜੀ।
ਵਾਹ, ਗਰਮ ਗਰਮ। ਮੈਂ ਚੱਖ ਕੇ ਵੇਖਾਂ।
ਨੀ ਭੈਣੇ ਟਿਕ ਜਾ, ਬਹਿ ਜਾ, ਕਿਉਂ ਨੀਤ ਸਿੱਟੀ ਜਾਨੀ ਆ? ਵਾਧੂ ਬਣੇ ਵੇ ਆ, ਤੁਹਾਡੇ ਕੋਲ ਵੀ ਰਹਿਣਗੇ, ਇਹ ਨਹੀਂ ਵੀ ਸਾਰੇ ਪਿੰਡ 'ਚ ਵੰਡ ਦੇਣੇ ਆ ਤੁਸੀਂ, ਤੁਹਾਡੇ ਕੋਲ ਵੀ ਰਹਿਣਗੇ, ਵਾਧੂ ਰੱਖੋਗੇ ਤੁਸੀਂ ਆਪਦੇ ਵਾਸਤੇ। ਕਿਉਂ ਨੀਤ ਸਿੱਟੀ ਜਾਨੀ ਹੈ ਕਿਉਂ? ਵੰਡ ਲੈਣ ਦੇ ਪਹਿਲਾਂ ਪਿੰਡ 'ਚ ਜਿਹੜੇ ਵੰਡਣੇ ਆ ਵੰਡ ਲੈਣ ਦੇ, ਕਿਤੇ ਤੇਰੀ ਨੀਤ ਸਿੱਟਣੇ ਕਰਕੇ ਲੋਕਾਂ ਦੇ ਹਜਮ ਨਾ ਹੋਣ ਇਹ, ਵੰਡ ਲੈਣ ਦੇ।
ਮੈਂ ਖਾ ਲਿਆ।
ਥੋੜਾ ਜਿਹਾ ਖਾ ਲਓ, ਗਰਮ ਹੀ ਬੜਾ ਆ ਤੇ।
ਬੜੇ ਸਵਾਦ।
ਲਓ ਜੀ, ਗਰਮੀ ਬੜਾ ਏ ਤਾਂ ਬੜੇ ਸਵਾਦ ਬਣੇ। ਤੇ ਭੈਣੇ ਤੇਲ 'ਚ ਤਲੇ ਆ, ਤੇ ਉਹ ਵੀ ਤੱਤੇ ਤੇਲ 'ਚ, ਠੰਡੇ ਤੇਲ 'ਚ ਨਹੀਂ ਤਲੇ ਗਏ, ਜਾਂ ਫਰਿੱਜ 'ਚ ਨਹੀਂ ਰੱਖੇ ਗਏ ਵੀ ਬਣਾ ਕੇ ਫਰਿੱਜ 'ਚ ਰੱਖ ਤੇ ਉੱਥੇ ਆਪੇ ਤਲ ਕੇ ਬਣ ਕੇ ਬਾਹਰ ਨਿਕਲੇ ਆਏ, ਵੀ ਜਿਹੜੇ ਠੰਡੇ ਹੋਣਗੇ। ਹੁਣ ਤੱਤੇ ਤੇਲ 'ਚ ਤਲਿਆ ਤੇ ਤੱਤੇ ਹੀ ਹੋਣਗੇ ਇਹ। ਜਾਂ ਤਾਂ ਸਬਰ ਕਰ ਲੈ ਥੋੜਾ ਜਿਹਾ, ਕਿਉਂ ਨਹੀਂ ਤੇ ਸਿੱਟੀ ਜਾਂਦੀ, ਠੰਡੇ ਹੋ ਲੈਂਦੇ ਫੇਰ ਖਾ ਕੇ ਵੇਖ ਲਈ।
ਬਹੁਤ ਸਵਾਦ। ਡੈਡੀ ਤੇ ਖਾ।
ਡੈਡੀ ਤੁਸੀਂ ਖਾਧਾ? ਤੇ ਜੇ ਤੁਸੀਂ ਡੈਡੀ ਨੂੰ ਪੁੱਛਿਆ ਹੋਗਾ ਤੇ ਡੈਡੀ ਤਾਂ ਹੀ ਖਾਊਗਾ। ਡੈਡੀ ਨੂੰ ਤੁਸੀਂ ਪੁੱਛਿਆ ਨਹੀਂ, ਆਪਦੀ ਨੀਤ ਪਹਿਲਾਂ ਸਿੱਟਣ ਲੱਗ ਗਏ। ਡੈਡੀ ਨੇ ਕਾਹਦਾ ਖਾ ਕੇ ਵੇਖਣਾ? ਡੈਡੀ ਵੀ ਕਹਿੰਦਾ ਹੋਊਗਾ ਪਹਿਲਾਂ ਇਹਨਾਂ ਦੀ ਨੀਤ ਪੂਰੀ ਹੋ ਲੈਂਦੇ, ਇਹਨਾਂ ਨੂੰ ਰੱਜ ਲੈਂਦੇ, ਸਾਡਾ ਕੀ, ਅਸੀਂ ਤਾਂ ਬਾਅਦ ਚ ਖਾ ਲਾਂਗੇ।
बात तो सही है।
ਜੀ ਫਾਈਨਲੀ ਅੱਜ ਆਪਾਂ ਉਹ ਰਸਮ ਕਰਨ ਲੱਗੇ ਹਾਂ ਜਿਹੜੀ ਕਿ ਕੁੜੀਆਂ ਵਾਸਤੇ ਬਣੀ ਆ, ਜਦੋਂ ਕੁੜੀਆਂ ਦਾ ਵਿਆਹ ਹੁੰਦਾ ਹੈ, ਕੁੜੀ ਨੂੰ ਚੌਂਕੇ ਚਾੜ੍ਹਨਾ, ਜਿਹੜੀ ਕਿ ਆਪਣੇ ਜੁਗਾਂ ਜੁਗਾਂ ਤੋਂ ਵੱਡਿਆਂ ਤੋਂ ਚੱਲਦੀ ਆਉਣ ਡਈ ਆ। ਤੇ ਤੁਸੀਂ ਮੇਰੀਆਂ ਭੈਣਾਂ ਨੇ ਦੱਸਣਾ ਕਿ ਤੁਸੀਂ ਆਪਣੀ ਪਹਿਲੀ ਰਸੋਈ 'ਚ ਕੀ ਬਣਾਇਆ ਸੀ। ਮੈਂ ਆਪਣੀ ਪਹਿਲੀ ਰਸੋਈ 'ਚ ਬਣਾਈਆਂ ਸੀ ਮਿੱਠੀਆਂ ਸੇਵੀਆਂ ਤੇ ਅੱਜ ਭਾਬੀ ਬਣਾਉਣ ਲੱਗੇ ਸੀ ਕੜਾਹ ਪ੍ਰਸ਼ਾਦ। ਤੇ ਮੈਂ ਨਾਲ ਹੀ ਹਾਂ ਕਿਉਂਕਿ ਬੰਦੇ ਨੂੰ ਪਹਿਲਾਂ ਜਦੋਂ ਮੇਰੀ ਰਸੋਈ ਸੀ, ਮੇਰੇ ਨਾਲ ਵੀ ਬਹੁਤ ਜਾਣੇ ਸੀ, ਪਰ ਜਦੋਂ ਇਹਨਾਂ ਦੀ ਰਸੋਈ ਸੀ, ਸਾਰੇ ਪ੍ਰਾਹੁਣੇ ਪ੍ਰਾਹੁਣੇ ਸਾਰੇ ਚਲ ਗਏ ਕਿਉਂਕਿ ਥੋੜ੍ਹਾ ਲੇਟ ਹੋ ਗਏ ਹਾਂ। ਫਿਰ ਮੈਂ ਪੂਰਾ ਸਾਥ ਦਿੱਤਾ, ਮੈਂ ਬਿਲਕੁਲ ਨਾਲ ਨਾਲ ਰਹੀ ਕਿਉਂਕਿ ਕਈ ਵਾਰੀ ਨਵੀਆਂ ਨਵੀਆਂ ਚੀਜ਼ਾਂ ਦਾ ਨਹੀਂ ਪਤਾ ਲੱਗਦਾ। ਇਸ ਕਰਕੇ ਮੈਂ ਸਾਰੀਆਂ ਚੀਜ਼ਾਂ ਪਹਿਲਾਂ ਹੀ ਇੱਕ ਜਗ੍ਹਾ ਤੇ ਰੱਖ ਦਿੱਤੀਆਂ ਸੀ। ਫਿਰ ਮੈਂ ਕੁਛ ਨਾ ਪਤਾ ਲੱਗੇ ਤੇ ਮੈਂ ਪੂਰਾ ਸਾਥ ਦੇ ਕੇ ਜਿਹੜਾ ਵਾ ਇਹਨਾਂ ਨਾਲ ਕੜਾਹ ਪ੍ਰਸ਼ਾਦ ਜਿਹੜਾ ਉਹ ਤਿਆਰ ਕੀਤਾ। ਤੇ ਸੀਰੀਅਸਲੀ ਫਰੈਗਨੈਂਸ ਇੰਨੀ ਵਧੀਆ ਆਉਂਦੀ, ਇੰਨਾ ਮਤਲਬ ਐਂ ਲੱਗਣ ਡਿਆ ਕਿ ਹਾਂ ਬਹੁਤ।
ਦੇਖ, ਤੇਰੀ ਭਾਬੀ ਦੀ ਨਵੀਂ ਰਸੋਈ ਸੀ, ਇਹ ਗੱਲ ਸਹੀ ਹੈ, ਪਰ ਤੂੰ ਆਪਦੀ ਨਵੀਂ ਭਾਬੀ ਦਾ ਸਾਥ ਦਿੱਤਾ ਤਾਂ ਕਿ ਉਹਨੂੰ ਕੋਈ ਪ੍ਰੋਬਲਮ ਨਾ ਹੋਵੇ, ਦਿੱਕਤ ਨਾ ਹੋਵੇ ਚੀਜ਼ ਲੱਭਣ ਦੇ ਵਿੱਚ। ਇਹ ਚੀਜ਼ ਸਰਾਸਰ ਗਲਤ ਆ। ਤੂੰ ਇੱਥੇ ਉਹਦਾ ਸਾਥ ਦੇਣ ਲਈ ਨਹੀਂ ਖੜੀ ਸੀ, ਤੂੰ ਇੱਥੇ ਆਪਦਾ ਕੰਟੈਂਟ ਬਣਾਉਣ ਦੇ ਲਈ ਖੜੀ ਸੀਗੀ। ਜੇ ਤੂੰ ਸਾਥ ਦੇਣਾ ਹੁੰਦਾ ਨਾ, ਬਿਨਾਂ ਕੈਮਰਾ ਖੋਲ੍ਹੇ ਵੀ ਸਾਥ ਦੇ ਸਕਦੀ ਸੀ, ਪਰ ਨਹੀਂ, ਤੂੰ ਇੱਥੇ ਸਾਥ ਥੋੜ੍ਹਾ ਦੇਣਾ ਸੀ, ਤੂੰ ਤਾਂ ਕੰਟੈਂਟ ਬਣਾਉਣਾ ਸੀ। ਤੇ ਹਾਂਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤੇ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਤੇ ਹਾਂਜੀ, ਫਿਰ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਬਾਏ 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 ਬਾਏ।